7 ਮਈ ਨੂੰ ਹੋਏ ਸੜਕ ਹਾਦਸੇ 'ਚ ਡਰਾਈਵਰ ਸਣੇ 7 ਮਾਸੂਮ ਬੱਚਿਆਂ ਦੀ ਹੋਈ ਮੌਤ ਦੇ ਮਾਮਲੇ ਵਿੱਚ ਮਾਪਿਆਂ ਵੱਲੋਂ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਪੁਲਿਸ ਪ੍ਰਸ਼ਾਸਨ ਤੇ ਸਰਕਾਰ ਤੋਂ ਇਨਸਾਫ ਲੈਣ ਲਈ ਮਾਤਾ ਰਾਣੀ ਚੌਂਕ ਸਾਹਮਣੇ ਤਹਿਸੀਲ ਕੰਪਲੈਕਸ ਵਿਖੇ ਚੱਲ ਰਹੇ ਪੱਕੇ ਧਰਨੇ 'ਚ ਬੀਬਾ ਜੈ ਇੰਦਰ ਕੌਰ ਨੇ ਸ਼ਾਮਿਲ ਹੋ ਕੇ ਪੀੜਿਤ ਪਰਿਵਾਰਾਂ ਨਾਲ ਹਮਦਰਦੀ ਪ੍ਰਗਟਾਈ। ਉਹਨਾਂ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਇਸ ਮਾਮਲੇ ਨੂੰ ਗੰਭੀਰਤਾ ਨਾਲ ਨਾ ਲੈਣ ਦਾ ਦੋਸ਼ ਲਗਾਉਂਦਿਆਂ ਹੋਏ ਪੀੜਿਤ ਪਰਿਵਾਰ ਨੂੰ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨਾਲ 5 ਜੂਨ ਨੂੰ ਚੰਡੀਗੜ੍ਹ ਵਿਖੇ ਮਿਲਾ ਕੇ ਇਨਸਾਫ ਦਿਵਾਉਣ ਦਾ ਭਰੋਸਾ ਦਿਵਾਇਆ। @prime_samana ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ।
ਸਿਵਲ ਵਰਦੀ 'ਚ ਇੰਨੀ ਪੁਲਿਸ ਲਾਈ ਵੀ ਸੀ ਸ਼ਮਸ਼ਾਨ ਘਾਟ 'ਚ ਕਿ ਅਸੀਂ ਗੁੰਡੇ ਆ? ਸਾਡੇ ਤਾਂ ਜਵਾਕ ਚਲੇ ਗਏ। ਇੰਨਾ ਪ੍ਰੈਸ਼ਰ ਸੀ ਸਾਨੂੰ ਵੀ ਕਹਿੰਦੇ ਘਰ ਵੀ ਨਾ ਲੈ ਕੇ ਜਾਓ। ਸਿਵਲ ਵਰਦੀਆਂ 'ਚ ਪੁਲਿਸ ਲਾ ਰੱਖੀ ਹੈ, ਫੋਨ ਧਰਾਏ ਗਏ ਬਾਹਰ ਕਿ ਅਸੀਂ ਗੁੰਡੇ ਆ, ਸਾਡਾ ਕੋਈ ਗੁੰਡਿਆਂ ਦਾ ਬੈਕਗ੍ਰਾਉਂਡ ਹੈ ਪਿੱਛੋਂ, ਅਸੀਂ ਗੈਂਗਸਟਰ ਆ। ਨੂੰ ਪਕੜਨ ਪਾਣਾ ਇਹਨਾਂ ਵਾਸਤੇ ਜੇ ਪੁਲਿਸ ਆਪਣੀ ਆਈ ਤੇ ਆ ਜੇ, ਖਾਲੀ ਸੱਪ ਦੀ ਕੁੱਡ ਚੋਂ ਵੀ ਕੱਢ ਲਵੇ ਬੰਦੇ ਨੂੰ।
ਇੰਨਾ ਪਿਆਰ ਸੀ ਬੱਚਿਆਂ ਨਾਲ, ਆਪਦੇ ਬੱਚਿਆਂ ਨਾਲ ਨਹੀਂ ਪਿਆਰ ਕਰਦਾ ਜਿੰਨਾ ਇਹਨਾਂ ਬੱਚਿਆਂ ਨਾਲ ਪਿਆਰ ਕਰਦਾ ਸੀ। ਕੋਲੋਂ ਆਪਦੇ ਪੈਸੇ ਵੀ ਖਵਾ ਦਿੰਦਾ ਸੀ, ਇਹਨੂੰ ਖਾਣ ਪੀਣ ਕਰਦਾ ਸੀ। ਉਦੋਂ ਬੱਚਾ ਇੱਕ ਸੌਂ ਗਿਆ, ਕਹਿੰਦਾ ਮੇਰੀ ਮੰਮੀ ਮੈਂ ਨਹੀਂ ਅੱਜ ਜਾਂਦਾ। ਫਿਰ ਕਹਿੰਦਾ ਅੰਕਲ ਆ ਗਿਆ ਤਾਂ ਮੈਂ ਜਾਵਾਂ।
ਅਸੀਂ ਤਾਂ ਆਮ ਜਨਤਾ ਤੁਹਾਡੇ ਕੋਲੇ ਹੀ ਪੁਕਾਰ ਕਰ ਸਕਦੇ ਹਾਂ ਜੀ।
ਕੀ ਕਰੀਏ, ਅਸੀਂ ਬੜੀਆਂ ਉਮੀਦਾਂ ਲਗਾਈਆਂ ਸੀ ਬੱਚੇ ਤੇ ਕਿ ਸਾਨੂੰ ਸੰਭਾਲੇਗਾ, ਸਾਡਾ ਸਾਰਾ, ਸਾਨੂੰ ਕੀ ਪਤਾ ਸੀ, ਸਾਨੂੰ ਇਹਦੀ ਮਿੱਟੀ ਕਿੱਥੇ ਕੀ ਕਰੀਏ।
ਕੀ ਕਰਨਾ ਰਹਿ ਕੇ ਇਸ ਜੱਗ ਤੇ, ਕੋਈ ਜੀਵਨ ਨਹੀਂ ਹੈ ਸਾਡੀ। ਮੇਰਾ ਬੱਚਾ ਸਾਨੂੰ ਦੇਖ ਕੇ ਰੋਂਦਾ ਨਹੀਂ ਹੈ, ਕਦੀ ਗੱਡੀ 'ਚ ਬਹਿ ਕੇ ਰੋਂਦਾ ਹੈ, ਕਦੀ ਬਾਹਰ ਛੁਪ ਛੁਪ ਕੇ ਰੋਂਦਾ ਹੈ। ਇਹ ਇੱਕ ਖੰਡਰ ਬਣਾ ਦੇ, ਇਸ ਸਰਕਾਰ ਨੇ ਇੱਕ ਖੰਡਰ ਬਣਾ ਦੇ ਸਾਡੇ ਘਰ। ਬੜੀ ਖੁਸ਼ੀਆਂ ਨਾਲ ਅਸੀਂ ਬੱਚਿਆਂ ਨਾਲ ਰਹਿੰਦੇ ਸੀ, ਆਪਣਾ ਟਾਈਮ ਪਾਸ ਕਰਦੇ ਸੀ। ਸਾਨੇ ਕੀ ਕੀ ਸੁਪਨੇ ਦੇਖੇ ਸੀ ਉਸ ਬੱਚਿਆਂ ਦੇ ਪ੍ਰਤੀ, ਸਾਡਾ ਬੱਚਾ ਇਹ ਕਰੇਗਾ, ਇਹ ਕਰੇਗਾ, ਸਾਨੂੰ ਇਹ ਕਰੇਗਾ। ਸਾਡੀ ਕੀ ਜ਼ਿੰਦਗੀ ਹੈ, ਦੱਸੋ, ਸਾਡੀ ਕੀ ਜ਼ਿੰਦਗੀ ਹੈ? ਅਸੀਂ ਤਾਂ ਕੁਛ ਨਹੀਂ ਮੰਗ ਰਹੇ।
ਬਿਲਕੁਲ ਸਹੀ ਗੱਲ ਹੈ।
ਕਿ ਕਿਉਂ ਨਹੀਂ ਇਨਸਾਫ ਮਿਲ ਰਿਹਾ, ਇਹ ਦੱਸੋ। ਮੈਂ ਸਾਰੀ ਰਾਤ ਬਾਜਾਂ ਮਾਰਦੀ ਹਾਂ ਉਸ ਬੱਚੇ ਨੂੰ, ਸਾਰੀ ਰਾਤ।
ਤਾਂ ਬੜੀ ਬੁਰੀ ਗੱਲ ਹੈ ਜੀ। ਸੱਤ ਜੀ ਗਏ ਨੇ, ਬੱਚੇ ਗਏ ਨੇ ਸੱਤ ਔਰ ਇੱਕ ਡਰਾਈਵਰ। ਅਜੇ ਤੱਕ ਇੱਕ ਮਹੀਨਾ ਹੋਣ ਵਾਲਾ ਹੈ, ਕੋਈ ਕਾਰਵਾਈ ਨਹੀਂ ਹੋਈ। ਅਸੀਂ ਕੱਲ ਮੈਂ ਇਹਨਾਂ ਨੂੰ ਲੈ ਕੇ ਜਾ ਰਹੀ ਹਾਂ ਗਵਰਨਰ ਨੂੰ ਮਿਲਣ ਔਰ ਰੱਬ ਰੱਖਾ, ਅੱਗੇ ਗੱਲ ਤੋਰਾਂਗੇ।
ਗਵਰਨਰ ਨੂੰ ਕੀ ਕਾਰਵਾਈ ਕਰਨ ਦੇ ਤੇ ਕਹੋਗੇ ਗ੍ਰਿਫਤਾਰੀ ਹੋ ਜਾਏਗੀ ਇਹਨਾਂ ਬੰਦੇ
ਸਾਰੀ ਗੱਲ ਦੱਸਣਗੇ, ਪੇਰੈਂਟਸ ਜਾ ਰਹੇ ਨੇ ਨਾਲ, ਪੇਰੈਂਟਸ ਦੇ ਵਾਸਤੇ ਹੀ ਜਾ ਰਹੇ ਹਾਂ ਅਸੀਂ ਔਰ ਪੇਰੈਂਟਸ ਗੱਲ ਕਰਨਗੇ ਉੱਥੇ ਔਰ ਗਵਰਨਰ ਸਾਹਿਬ ਨੂੰ ਆਪਣੀ ਗੱਲ ਰੱਖਣਗੇ।
ਕੀ ਲੱਗਦਾ ਜੀ, ਗ੍ਰਿਫਤਾਰੀ ਹੋਏਗੀ ਦੁਬਾਰਾ ਹੁਣ, ਹੋ ਸਕਦੀ ਹੈ ਜੀ?
ਇਹ ਤਾਂ ਹੁਣ ਮੇਰਾ ਖਿਆਲ ਸਟ੍ਰਿਕਟ ਐਕਸ਼ਨ ਗਵਰਨਰ ਸਾਹਿਬ ਇਨੀਸ਼ੀਏਟ ਕਰਨਗੇ ਤਾਂ ਕੁਛ ਨਾ ਕੁਛ ਤਾਂ ਹੋਣਾ ਚਾਹੀਦਾ।